ਗਰਮੀ ਦੇ ਦਿਨਾਂ ਦੇ ਵਿੱਚ ਜਦ ਮੀਂਹ ਪੈਂਦਾ ਤਾਂ ਅਕਸਰ ਹੀ ਲੋਕ ਕਹਿੰਦੇ ਆ ਕਿ ਵਾਹ ਨਜ਼ਾਰਾ ਆ ਗਿਆ, ਕਹਿੰਦੇ ਮੌਸਮ ਔਸਮ ਹੋ ਗਿਆ। ਪਰ ਇਹੀ ਮੀਂਹ ਕਦੋਂ ਕਿਸੇ ਗਰੀਬ ਦੇ ਘਰ ਤੋਂ ਛੱਤ ਚੱਕ ਦੇਵੇ, ਇਹ ਕੋਈ ਨਹੀਂ ਜਾਣਦਾ।
ਪਹਿਲਾਂ ਮੇਰਾ ਬਹੁਤ ਔਖਾ ਜੀ।
ਕੋਈ ਗੱਲ ਨਹੀਂ ਕੋਨੀ ਬਈ, ਆ ਹੁਣ ਤੁਹਾਡੇ ਨਾਲ ਪੰਚਾਇਤ ਖੜੀ ਆ ਨਾਲ ਤੁਹਾਡਾ ਇਹ ਘਰ, ਕੋਈ ਗੱਲ ਨਹੀਂ ਕੋਨੀ, ਆ ਜਿਹੜਾ ਕਮਰਾ ਹੈ ਵਧੀਆ ਬਣ ਜਾਊਗਾ ਹੁਣ।
ਨਹੀਂ, ਮੈਨੂੰ ਪਤਾ ਹੀ ਨਹੀਂ ਸੀ ਮੇਰੇ ਨਾਲ ਗੱਲ ਆ ਬਣੂਗੀ।
ਬਈ ਹੌਸਲਾ ਰੱਖ, ਕੋਈ ਗੱਲ ਨਹੀਂ ਕੋਨੀ, ਬਹੁਤ ਤੁਹਾਡੇ ਨਾਲ ਪਿੰਡ ਵਾਲੇ ਖੜੇ ਨੇ। ਬਾਈ ਨਾ ਕੋਈ ਗੱਲ ਨਹੀਂ, ਹੌਸਲਾ ਰੱਖ, ਰੋ ਨਾ।
ਆਂਢ ਗੁਆਂਢ ਨੇ ਇਹਦੇ ਬਚਾ ਲਿਆ, ਮੈਨੂੰ ਕੋਈ ਪਤਾ ਨਹੀਂ। ਆਂਢ ਗੁਆਂਢ ਨੇ ਬਸਾਂ ਮੇਰੇ ਜਵਾਕਾਂ ਨੂੰ ਕੱਢਿਆ, ਮੇਰੇ ਪਰਿਵਾਰ ਨੂੰ, ਮੈਨੂੰ ਕੋਈ ਪਤਾ ਨਹੀਂ।
ਬੱਤੇ ਦਿਖਾਈ ਬਾਈ, ਆਹ ਬੱਤੇ ਪਾਏ ਹੋਏ ਸੀ ਤੇ ਹੁਣ ਆਹ ਬੱਤਿਆਂ ਦਾ ਕਿੰਨਾ ਕੁ ਸੀਗਾ ਕਿ ਭਾਈ ਇਹ ਛੱਤ ਖੜਾ ਆ, ਮੇਰੇ ਹੱਥ ਲਾਉਣ ਨਾਲ ਹੀ ਟੁੱਟ ਗਿਆ। ਲੈ
ਮੀਂਹ ਵਰਿਆ, ਮੀਂਹ 'ਚ ਮੈਨੂੰ ਤਾਂ ਇਹਨਾਂ ਦੇ ਮੈਨੂੰ ਕੰਮ ਤੇ ਸੀ, ਮੈਨੂੰ ਤਾਂ ਕੋਈ ਪਤਾ ਨਹੀਂ ਮੇਰੇ ਨਾਲ ਗੱਲ ਬਣ।
ਤੁਹਾਨੂੰ ਫੋਨ ਫਾਨ ਨਹੀਂ ਲਾਇਆ ਮਗਰ ਵੀ ਆਹ ਗੱਲ ਹੋ ਗਈ?
ਨਹੀਂ ਜੀ, ਮੈਂ ਹੈ ਨਹੀਂ, ਨਾ ਮੇਰੇ ਕੋਲੇ ਫੋਨ ਆ ਨਾ ਕੁਛ ਨਹੀਂ।
ਮੋਬਾਈਲ ਨਹੀਂ ਰੱਖਦੇ ਹੁਣ ਬਾਈ ਤੁਸੀਂ ਕੋਲੇ?
ਨਹੀਂ, ਮੋਬਾਈਲ ਹੈ ਨਹੀਂ ਜੀ ਕੋਲੇ।
ਅੱਛਾ ਠੀਕ ਹੈ। ਤੇ ਕਿੰਨੇ ਕਮਰੇ ਪਾਏ ਸੀਗੇ?
ਛੱਤ। ਇੱਕ ਕਮਰਾ ਸੀਗਾ।
ਇੱਕੋ ਕਮਰਾ ਸੀਗਾ, ਉਹ ਵੀ ਡਿੱਗ ਪਿਆ।
ਨਾ। ਆ ਉਹ ਵੀ ਗਿੱਗ ਗਿਆ।
ਮੈਨੂੰ ਤਾਂ ਹਜੇ ਮੇਰੇ ਕੋਲੇ ਤਾਂ ਇੰਨੀ ਪਹੁੰਚ ਵੀ ਹੈ ਨਹੀਂ ਪਾਣੀ ਦੇ।
ਇਹ ਡੂੰਘੇ ਸੀ ਮਕਾਨ,
ਹਾਂ, ਡੂੰਘੇ ਆ, ਉਹ ਵੇਖੋ ਕਿੰਨੇ ਡੂੰਘੇ ਪਾਣੀ ਵਿੱਚ ਉਧਰੋਂ ਐ ਵੜਦਾ।
ਗਲੀ ਵਾਲਾ ਪਾਣੀ ਅੰਦਰ ਆ ਜਾਂਦਾ ਸੀ।
ਹਾਂਜੀ।
ਮਾਤਾ ਇਹਦੀ ਮੈਂਟਲੀ ਅਪਸੈਟ ਹੈ ਜੀ ਤੇ ਆਪਦੇ ਮਾਤਾ ਪਿਤਾ ਨੂੰ, ਆਪਦੇ ਜਵਾਕਾਂ ਦੀ ਪਾਲਣ ਪੋਸ਼ਣ ਜਿਹੜੀ ਕੋਈ 300-400 ਰੁਪਏ ਦਿਹਾੜੀ ਉਹਦੇ ਨਾਲ ਕਰਦਾ ਹੈ ਜੀ।
ਹੂੰ ਜੀ ਬਾਈ।
ਜੈਨੂਅਨ ਤੇ ਲੋੜਵੰਦ ਪਰਿਵਾਰ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਨਸ਼ੇ ਪੱਤੇ ਦਾ ਖਰਚਾ ਨਹੀਂ।
ਬਾਈ ਜਿਹੜਾ ਅੱਜ ਦੇ ਟਾਈਮ 'ਚ ਮੋਬਾਈਲ ਨਹੀਂ ਰੱਖ ਸਕਦਾ ਬੰਦਾ, ਉਹ ਕਿੰਨਾ ਕੁ ਕੋਈ ਪਾਸੇ ਹੋ ਗਿਆ।
ਤੁਸੀਂ ਡਾਇਰੈਕਟਲੀ ਆਉਣ ਸਾਰੇ ਦੀ ਮਾਤਾ ਦੇ ਹਾਲਾਤ ਦੇਖੇ ਹੈ ਜੀ। ਬੰਦੇ ਤੋਂ ਆਪਦੀ ਇੱਕ ਟਾਈਮ ਦੀ ਕੋਈ ਸਿਰ ਦੁੱਖ ਦੀ ਦਵਾਈ ਨਹੀਂ ਲਈਦੀ ਜੀ। ਜਿਹੜਾ ਬੰਦਾ ਆਪਦੀ ਮਾਂ ਨੂੰ ਸਾਂਭੀ ਜਾਂਦਾ ਲੰਮੇ ਸਮੇਂ ਤੋਂ, ਉਹਦੀ ਕਿੱਡੀ ਕੁਰਬਾਨੀ ਹੋਊਗੀ ਜੀ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਗਰਮੀ ਦੇ ਦਿਨਾਂ ਦੇ ਵਿੱਚ ਜਦ ਮੀਂਹ ਪੈਂਦਾ ਤਾਂ ਅਕਸਰ ਹੀ ਲੋਕ ਕਹਿੰਦੇ ਆ ਕਿ ਵਾਹ ਨਜ਼ਾਰਾ ਆ ਗਿਆ, ਕਹਿੰਦੇ ਮੌਸਮ ਔਸਮ ਹੋ ਗਿਆ। ਪਰ ਇਹੀ ਮੀਂਹ ਕਦੋਂ ਕਿਸੇ ਗਰੀਬ ਦੇ ਘਰ ਤੋਂ ਛੱਤ ਚੱਕ ਦੇਵੇ, ਇਹ ਕੋਈ ਨਹੀਂ ਜਾਣਦਾ। ਅਜਿਹਾ ਹੀ ਹੋਇਆ ਹੈ, ਮੇਰੇ ਨਾਲ ਇੱਕ ਪਰਿਵਾਰ ਬੈਠਾ ਹੈ ਜਿਹੜਾ ਕਿ ਇੱਕੋ ਕਮਰੇ ਦੇ ਵਿੱਚ ਗੁਜ਼ਾਰਾ ਕਰਦਾ ਸੀ। ਗਰਮੀ ਦੇ ਦਿਨਾਂ 'ਚ ਜਦੋਂ ਮੀਂਹ ਆਇਆ ਤੇ ਉਹ ਮੀਂਹ ਦੇ ਨਾਲ ਉਹ ਬਾਲਿਆਂ ਵਾਲੀ ਛੱਤ ਡਿੱਗ ਪਈ, ਜਿਹਦੇ ਵਿੱਚ ਪਿਆ ਹੋਇਆ ਸਾਰਾ ਸਮਾਨ ਤਬਾਹ ਹੋ ਗਿਆ। ਪਰ ਮਾਲਕ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਮੈਂ ਤਾਂ ਬਾਈ ਗੱਲਬਾਤ ਕਰਦੇ ਆ। ਬਾਈ ਕੀ ਨਾਮ ਆ ਤੁਹਾਡਾ?
ਬੂਟਾ ਸਿੰਘ ਜੀ।
ਬੂਟਾ ਸਿੰਘ। ਬਾਈ ਕਦੋਂ ਇਹ ਹਾਦਸਾ ਵਾਪਰਿਆ ਤੁਹਾਡੇ ਨਾਲ?
ਇਹ ਨਾ ਜੀ ਜਿੱਦਣ ਨਹੀਂ ਆਇਆ ਜੀ, ਮੈਂ ਹੈ ਨਹੀਂ ਸੀ, ਮੈਂ ਤਾਂ ਇਹਨਾਂ ਦੇ ਕੰਮ ਤੇ ਸੀ ਜੀ।
ਹਾਂ। ਅੱਛਾ ਜੀ।
ਮੈਨੂੰ ਕੋਈ ਪਤਾ ਨਹੀਂ, ਮੈਂ ਤਾਂ ਕੰਮ ਤੇ ਸੀ ਆਪਦੇ।
ਹੂੰ। ਹੂੰ।
ਮੈਨੂੰ ਤਾਂ ਉਦੋਂ ਪਤਾ ਲੱਗਿਆ ਸਾਡੇ ਜੋ ਹੱਥ ਨੇ ਆਏ ਨੂੰ ਤੇ ਮੇਰੇ ਨਾਲ ਆਹ ਘਰ ਕਹਾਣੀ ਵਰਤ ਗਈ।
ਅੱਛਾ, ਘਰੇ। ਹੂੰ।
ਮੈਨੂੰ ਆਂਢ ਗੁਆਂਢ ਨੇ ਇਹਦੇ ਵਿਚਾਲਿਆ, ਮੈਨੂੰ ਕੋਈ ਪਤਾ ਨਹੀਂ, ਆਂਢ ਗੁਆਂਢ ਨੇ ਬਸਾਂ ਮੇਰੇ ਜਵਾਕਾਂ ਨੂੰ ਕੱਢਿਆ, ਮੇਰੇ ਪਰਿਵਾਰ ਨੂੰ, ਮੈਨੂੰ ਕੋਈ ਪਤਾ ਨਹੀਂ।
ਹੂੰ। ਹੂੰ। ਹੂੰ।
ਜਿਹੜੀ ਗੱਲ ਆਪਾਂ ਸੱਚੀ ਕਹਿੰਦੇ ਹਾਂ, ਬੱਤੇ ਸੀ, ਬੱਤੇ ਸਾਰੇ ਗਲ ਗਏ ਮੇਰੇ, ਉਹ ਵੀ ਨਿਕਲੇ ਪਿਆ ਗਲੇ ਬੱਤੇ।
ਹੂੰ। ਹਾਂ।
ਕੋਈ ਮੈਨੂੰ ਸਾਲ ਹੋ ਗਿਆ ਮੈਨੂੰ ਇੱਥੇ ਆਏ ਨੂੰ, ਮੈਨੂੰ ਕੋਈ ਪਤਾ ਨਹੀਂ।
ਹੂੰ।
ਮੈਂ ਤਾਂ ਹੱਥ ਨੇ ਆਏ ਨੂੰ, ਮੈਨੂੰ ਜਿੱਦੇ ਮੀਂਹ ਵਰਿਆ, ਮੀਂਹ 'ਚ ਮੈਨੂੰ ਤਾਂ ਇਹਨਾਂ ਨੇ ਮੈਨੂੰ ਕੰਮ ਤੇ ਸੀ, ਮੈਨੂੰ ਤਾਂ ਕੋਈ ਪਤਾ ਨਹੀਂ ਮੇਰੇ ਨਾਲ ਗੱਲ ਬਣ।
ਤੁਹਾਨੂੰ ਫੋਨ ਫਾਨ ਨਹੀਂ ਲਾਇਆ ਮਗਰ ਵੀ ਆਹ ਗੱਲ ਹੋ ਗਈ?
ਨਹੀਂ ਜੀ, ਮੈਂ ਹੈ ਨਹੀਂ, ਨਾ ਮੇਰੇ ਕੋਲੇ ਫੋਨ ਆ ਨਾ ਕੁਛ ਨਹੀਂ।
ਮੋਬਾਈਲ ਨਹੀਂ ਰੱਖਦੇ ਹੁਣ ਬਾਈ ਤੁਸੀਂ ਕੋਲੇ?
ਨਹੀਂ, ਮੋਬਾਈਲ ਹੈ ਨਹੀਂ ਜੀ ਕੋਲੇ।
ਅੱਛਾ।
ਤੇ ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਘਰੇ ਹੱਥ ਨੇ ਆਏ ਨੂੰ ਮੇਰੇ ਨਾਲ ਕਹਾਣੀ ਵਰਤ ਗਈ।
ਹੂੰ।
ਮੇਰੀ ਮਾਤਾ ਵੀ ਸੀ, ਮੰਜਾ ਟੁੱਟ ਗਿਆ ਵਿਚਾਰੀ ਦਾ, ਸਮਾਂ ਇਹਨਾਂ ਨੇ ਕੱਢ ਲਿਆ ਸਮਾਂ।
ਹੂੰ। ਹੂੰ। ਜਾਨੀ ਨੁਕਸਾਨ ਤੋਂ ਬਚ ਗਏ? ਅੰਦਰ ਕੌਣ ਕੌਣ ਸੀ ਉਦੋਂ?
ਮੇਰੇ ਜਵਾਕ ਸੀ ਜੀ, ਮੇਰੀ ਦੋ ਜੀ, ਕੋਈ ਆਪਣਾ ਹੈ ਨਹੀਂ।
ਕਿੰਨੇ ਬੱਚੇ ਆ ਤੁਹਾਡੇ? ਹੂੰ। ਠੀਕ ਹੈ, ਤੁਸੀਂ ਇੱਕ ਤੁਹਾਡੇ ਘਰ ਵਾਲੀ ਆ, ਦੋ ਬੱਚੇ ਆ ਤੇ ਮਾਤਾ ਤੁਹਾਡੇ।
ਹਾਂਜੀ, ਉਹ ਵੀ ਜੀ ਉਹ ਕੰਮ ਕਰਨ ਗਈ ਸੀ, ਉਹਨੂੰ ਵੀ ਨੀ, ਉਹਨੂੰ ਤਾਂ ਪਤਾ ਮਗਰ ਜਵਾਕਾਂ ਨੇ ਜਦੋਂ ਚੀਕਾਂ ਛੱਡੀਆਂ, ਇਹ ਤਾਂ ਮਗਰੋਂ ਆਈ ਜੀ, ਉਹਨੂੰ ਤਾਂ ਪਤਾ ਹੀ ਨਹੀਂ ਕੋਈ ਆਹ ਸਾਡੇ ਨਾਲ ਗੱਲ ਬਣ ਗਈ।
ਹਾਂ। ਠੀਕ ਹੈ, ਇਕੱਲੇ ਜਵਾਕ ਤੇ ਮਾਤਾ ਸੀ ਇਕੱਲੇ।
ਹਾਂ, ਜਵਾਕਾਂ ਨੇ ਇੱਕਦਮ ਚੀਕਾਂ ਛੱਡੀਆਂ, ਆਂਢ ਗੁਆਂਢ ਨੇ ਆ ਕੇ ਇਹਨਾਂ ਨੂੰ ਕੱਢਿਆ ਸਮਾਂ, ਸਾਨੂੰ ਕੋਈ ਪਤਾ ਨਹੀਂ।
ਹੂੰ।
ਮੈਂ ਹਜੇ ਬਚਤ ਰਹੇਗੀ, ਆਂਢ ਗੁਆਂਢ ਨੇ ਜੀ ਸਮਾਂ ਮੇਰੇ ਜਵਾਕਾਂ ਨੂੰ ਆ ਕੇ ਖਿੱਚ ਲਿਆ ਇੱਕਦਮ, ਤੇ ਸੱਤਾਂ ਇੱਕਦਮ ਬਹਿ ਗਈਆਂ ਥੱਲੇ।
ਬਿਲਕੁਲ।
ਗਿਆ ਸੀ ਕੰਮ
ਬਾਈ ਹੌਸਲਾ ਰੱਖ, ਕੋਈ ਗੱਲ ਨਹੀਂ, ਕੋਈ ਨਹੀਂ। ਤੁਸੀਂ ਮੈਂ ਆ ਬਾਈ ਮਾੜਾ ਜਿਹਾ ਘਰ ਦੇ ਹਾਲਾਤ ਦਿਖਾਈ। ਹੁਣ ਨਾਲ ਪਿੰਡ ਵਾਲਿਆਂ ਨੇ ਸਹਿਯੋਗ ਕੀਤਾ, ਕਿਉਂਕਿ ਪਰਸੋਂ ਦੀ ਗੱਲ ਹੈ, ਪਿੰਡ ਦੇ ਪੰਚਾਇਤ ਨੇ ਸਹਿਯੋਗ ਕਰਕੇ ਇਹਨਾਂ ਦੀਆਂ ਨੀਆਂ ਨੂਆਂ ਪਟਾਉਣ ਲੱਗਿਆ। ਅੱਜ ਉਧਰਲੇ ਪਾਸੋਂ ਦੱਸਦਾ ਮੈਂ, ਦਿਖਾ ਦੇਵਾਂ ਕਿ ਇਹ ਸਿਰਫ ਕਮਰਾ ਸੀਗਾ ਤੇ ਇਹ ਕਮਰੇ ਦੇ ਵਿੱਚ ਹੀ ਪਰਿਵਾਰ ਗੁਜ਼ਾਰਾ ਕਰਦਾ ਸੀ। ਜਿਹੜਾ ਇਹਨਾਂ ਦਾ ਸਮਾਨ ਸੀ ਉਹ ਵੀ ਟੁੱਟ ਗਿਆ, ਜੋ ਕੁਝ ਵੀ ਸੀਗਾ, ਪਰ ਜਾਨੀ ਨੁਕਸਾਨ ਤੋਂ ਬਚਾਅ ਰਹਿ ਗਿਆ, ਜਿਹਦੇ ਕਾਰਨ ਕਿ ਇਹ ਕਹਿ ਸਕਦਾ ਕਿ ਵਾਹਿਗੁਰੂ ਦਾ ਸ਼ੁਕਰ ਹੈ। ਆਹ ਬੱਤੇ ਪਾਏ ਸੀ ਇਹਨਾਂ ਦੇ, ਆਹ ਬੱਤੇ ਦਿਖਾਈ ਬਾਈ, ਆਹ ਬੱਤੇ ਪਾਏ ਹੋਏ ਸੀ ਤੇ ਹੁਣ ਆਹ ਬੱਤਿਆਂ ਦਾ ਕਿੰਨਾ ਕੁ ਸੀਗਾ ਕਿ ਭਾਈ ਇਹ ਛੱਤ ਖੜਾ ਆ, ਮੇਰੇ ਹੱਥ ਲਾਉਣ ਨਾਲ ਹੀ ਟੁੱਟ ਗਿਆ। ਲੈ ਇਹਨਾਂ ਦੇ ਬਈ ਘਰ ਪਾਇਆ ਸੀ, ਘਰ ਵੀ ਤੂੰ ਹੁਣ ਹੀ ਲਿਆ ਸੀਗਾ?
ਘਰ ਲੈ ਨੂੰ ਵੀ ਸਾਲ ਵੀ ਨਹੀਂ ਜੀ, ਸਾਲ ਨਹੀਂ ਹੋਇਆ ਜੀ।
ਸਾਲ ਨਹੀਂ ਹੋਇਆ ਸੀ ਇਹ ਘਰ ਲਏ ਨੂੰ।
ਬੱਤੇ ਆ ਪਾਏ ਸੀ ਤੇ ਬੱਤੇ ਇੱਕਦਮ ਸਾਰੇ ਵੱਜੇ,
ਬਾਈ
ਉਹ ਵੀ ਟੁੱਟ ਗਏ ਉੱਥੇ ਹੀ।
ਸਾਲ ਨਹੀਂ ਹੋਇਆ ਘਰ ਲਏ ਨੂੰ ਤੁਸੀਂ, ਪਰ ਵੇਖ ਕੇ ਨਹੀਂ ਲਿਆ ਵੀ ਭਾਈ ਆਹ ਇੰਨਾ ਖਸਤਾ ਹਾਲਤ ਆ, ਕੋਈ ਹਾਲਤ ਚੰਗੀ ਨਹੀਂ।
ਇਹ ਤਾਂ ਨਹੀਂ, ਮੈਂ ਜਦੋਂ ਜਗ੍ਹਾ ਵੇਚੀ ਨਾ, ਮੈਨੂੰ ਉਦੋਂ ਬਈ ਆਪਾਂ ਨੂੰ ਤਾਂ ਉਦੋਂ ਦਾ ਮੈਂ ਤਾਂ ਮੈਨੂੰ ਤਾਂ ਨਹੀਂ ਪਤਾ ਸੀ ਕੋਈ ਕੀ ਆਹ ਵਰਤੂਆ ਕਹਣਾ।
ਹੂੰ। ਹੂੰ।
ਕੀ ਦਿਹਾੜੀ ਦੱਪਾ ਕਰਦੇ ਹੋ ਜਾਂ ਕਿਸੇ ਨਾਲ ਸੀਰ ਰਲੇ ਹੋਏ ਹੋ?
ਮੈਂ ਤਾਂ ਸੀਰ ਤੇ ਲੱਗਿਆ ਜੀ ਮੇਰੇ ਤਾਂ।
ਸੀਰ ਤੇ ਲੱਗੇ ਹੋਏ ਹੋ?
ਹਾਂ, ਥਾਂ ਸੀਰ ਵੇਚ ਲਿਆ ਜੀ ਸੀਰ।
ਸੀਰ ਲੱਗ ਕੇ ਆ ਜਗ੍ਹਾ ਲਈ ਸੀ ਹੁਣ।
ਹਾਂ, ਹਾਂਜੀ ਹਾਂਜੀ ਹਾਂਜੀ। ਮੈਨੂੰ ਤਾਂ ਰੱਬ ਯਾਦ ਵੀ ਨਹੀਂ ਮੇਰੇ ਤਾਂ ਇਹਦਾ ਕੰਮ ਵੀ ਮੈਨੂੰ ਆਇਆ ਹੋਊ ਮੈਨੂੰ।
ਬਾਈ ਬਹੁਤ ਇੱਕ ਗਰੀਬ ਤੇ ਨਾ ਜਿਹੜੇ ਘਰ ਦੀ ਛੱਤ ਹੁੰਦੀ ਆ ਉਹਦਾ ਆਸਰਾ ਹੁੰਦਾ ਸਾਰਾ ਕੁਛ ਹਨਾ, ਹੁਣ ਜਦੋਂ ਉਹੀ ਨਾ ਰਵੇ ਬਹੁਤ ਔਖਾ ਹੋ ਜਾਂਦਾ।
ਇੱਕ ਜੇ ਪਾਣੀ ਵੜ ਜਾਂਦਾ ਇਹਦੇ ਵਿੱਚ, ਮੈਨੂੰ ਤਾਂ ਹਜੇ ਮੇਰੇ ਕੋਲ ਤਾਂ ਇੰਨੀ ਪਹੁੰਚ ਵੀ ਨਹੀਂ ਪਾਣੀ ਦੇ।
ਇਹ ਡੂੰਘੇ ਸੀ ਮਕਾਨ?
ਹਾਂ, ਡੂੰਘੇ ਆ, ਉਹ ਵੇਖੋ ਕਿੰਨੇ ਡੂੰਘੇ ਪਾਣੀ ਵਿੱਚ ਉਧਰੋਂ ਐ ਵੜਦਾ।
ਗਲੀ ਵਾਲਾ ਪਾਣੀ ਅੰਦਰ ਆ ਜਾਂਦਾ ਸੀ।
ਹਾਂਜੀ,
ਠੀਕ ਹੈ।
ਫਲੱਸ ਵੀ ਹੈ ਨਹੀਂ ਮੇਰੇ ਤਾਂ, ਕੁਛ ਨਹੀਂ,
ਅੱਛਾ, ਘਰ ਵਿੱਚ ਕੋਈ ਫਲੱਸ਼ ਬਾਥਰੂਮ ਵੀ ਨਹੀਂ ਬਣਿਆ ਹੋਇਆ?
ਕੁਛ ਨਹੀਂ ਬਣਿਆ ਜੀ।
ਬਾਈ ਅੱਜ ਦੇ ਟਾਈਮ 'ਚ ਏਦਾਂ ਗੁਜ਼ਾਰਾ ਕਰਨਾ ਹੀ ਬਹੁਤ ਔਖਾ ਹੋ ਜਾਂਦਾ।
ਉਹ ਵੇਖ ਲਓ ਜੀ, ਉਹ ਜੀ ਹੈ ਜੀ, ਉਹ ਵੀ ਪੱਟੀ।
ਆਹ ਵੇਖ ਲਓ ਤੁਸੀਂ ਪੜਦੀ ਕੀਤੀ ਹੋਈ ਫਲੱਸ਼ ਨੂੰ, ਜਿੱਥੇ ਲੋਕਾਂ ਅੱਜ ਕੱਲ ਜਿਹੜਾ ਬਈ ਲੈਟਰਿਨ ਬਾਥਰੂਮ ਤੇ ਲੋਕ ਨਾ ਲੱਖ ਲੱਖ ਰੁਪਈਆ ਲਾ ਦਿੰਦੇ ਆ, ਪਰ ਕਦੇ ਚਾਅ ਨਹੀਂ ਆਇਆ ਮਨ 'ਚ ਵੀ ਸਾਡਾ ਵੀ ਇਹੋ ਜਿਹਾ ਹੋਵੇ।
ਹਾਂਜੀ, ਸਾਡੇ ਤੇ ਅਸੀਂ ਤਾਂ ਚਾਅ ਤਾਂ ਆਉਂਦਾ ਜੀ ਸਾਨੂੰ, ਬਣੇ ਤਾਂ ਸਹੀ, ਅਸੀਂ ਤਾਂ ਸੋਚਦੇ ਹਾਂ ਸਾਡਾ ਕੋਈ ਕੋਈ ਬਣਾਵੇ।
ਜਵਾਕ ਕਿੱਡੇ ਕਿੱਡੇ ਕਾ ਬਾਈ?
ਜਵਾਕ ਜੀ ਇੱਕ ਤਾਂ ਹੈਗਾ 5 ਸਾਲਾਂ ਦੀ ਕੁੜੀ ਹੈ ਜੀ, ਮੁੰਡਾ ਹੈਗਾ 15 ਸਾਲਾਂ ਦਾ ਛੋਟਾ ਜਿਹਾ।
ਅੱਛਾ, ਪੜ੍ਹਦਾ ਗਾ?
ਨਹੀਂ, ਉਹ ਹਟ ਗਿਆ ਜੀ ਪੜ੍ਹਨੋਂ।
ਬਾਈ ਪੜ੍ਹਾਓ ਬੱਚਿਆਂ ਨੂੰ, ਕਿਉਂਕਿ ਗਰੀਬ ਕੋਲੇ ਸਿਰਫ ਜਿਹੜੀ ਅਮਾਨਤ ਆ ਨਾ, ਕੀਮਤ ਆ, ਉਹ ਪੜ੍ਹਾਈ ਆ।
ਉਹ ਵੀ ਕਿਸੇ ਕਿੱਤੇ ਦਾ ਨਹੀਂ ਜੀ, ਉਹ ਵੀ ਬਸ
ਪੜ੍ਹਦਾ ਨੀ ਗਾ, ਆਖੇ ਨਹੀਂ ਲੱਗਦਾ ਤੁਹਾਡੇ?
ਨਹੀਂ ਲੱਗਦਾ ਜੀ।
ਮਾਤਾ ਹੀ ਮੈਂ ਵੇਖ ਰਿਹਾ, ਮਾਤਾ ਨਾਲ ਗੱਲਬਾਤ ਕੀਤੀ, ਮਾਤਾ ਵੀ ਬਹੁਤ ਦਿਮਾਗੀ ਤੌਰ ਤੇ ਠੀਕ ਨਹੀਂ ਲੱਗਦੇ।
ਮਾਤਾ ਵੀ ਬਈ ਮਸਾ ਬਚਾਈ ਉਹਦੇ। ਮੈਨੂੰ ਤਾਂ ਸਾਰੇ ਛੱਡਣੇ ਨਹੀਂ ਸੀ ਮੇਰੇ ਭੈਣਾਂ ਨੇ। ਇਹ ਮੈਨੂੰ ਤਾਂ ਮੇਰੇ ਤਾਂ ਰੱਬ ਯਾਦ ਨਹੀਂ, ਮੈਨੂੰ ਪਤਾ ਹੀ ਨਹੀਂ ਸੀ ਮੇਰੇ ਨਾਲ ਗੱਲ ਆ ਬਣੂਗੀ।
ਬਈ ਹੌਸਲਾ ਰੱਖ, ਕੋਈ ਗੱਲ ਨਹੀਂ, ਕੋਈ ਨਹੀਂ, ਬਹੁਤ ਤੁਹਾਡੇ ਨਾਲ ਪਿੰਡ ਵਾਲੇ ਖੜੇ ਨੇ ਬਾਈ, ਨਾ ਕੋਈ ਗੱਲ ਨਹੀਂ, ਹੌਸਲਾ ਰੱਖ, ਰੋ ਨਾ।
ਪਹਿਲਾਂ ਮੇਰਾ ਬਹੁਤ ਔਖਾ ਜੀ।
ਕੋਈ ਗੱਲ ਨਹੀਂ, ਕੋਈ ਨਹੀਂ ਬਈ, ਆ ਹੁਣ ਤੁਹਾਡੇ ਨਾਲ ਪੰਚਾਇਤ ਖੜੀ ਆ ਨਾਲ ਤੁਹਾਡਾ ਇਹ ਘਰ, ਕੋਈ ਗੱਲ ਨਹੀਂ, ਕੋਈ ਨਹੀਂ, ਆ ਜਿਹੜਾ ਕਮਰਾ ਹੈ ਵਧੀਆ ਬਣ ਜਾਊਗਾ ਹੁਣ, ਹੌਸਲਾ ਰੱਖ, ਕੋਈ ਗੱਲ ਨਹੀਂ, ਕੋਈ ਨਹੀਂ। ਬਹੁਤ ਦਾਨੀ ਸੱਜਣ ਨੂੰ ਮੈਂ ਬੇਨਤੀ ਕਰਾਂਗਾ ਕਿ ਆਹ ਗਰੀਬ ਦੇ ਹੰਝੂ ਦੇਖ ਕੇ ਇਹਦੀ ਮਦਦ ਜ਼ਰੂਰ ਕਰਿਓ। ਆਹ ਸਾਰਾ ਤੁਹਾਨੂੰ ਘਰ ਵੀ ਦਿਖਾ ਦਿੱਤਾ, ਜਿਹੜਾ ਬੰਦਾ ਇਹਦੇ ਕੋਲੇ ਫਲੱਸ਼ ਵਾਸਤੇ ਪਰਦਾ ਹੈ ਨਹੀਂ, ਉਹ ਬੰਦਾ ਕਿੰਨਾ ਕੁ ਸਰਦਾ ਹੋਊਗਾ। ਅਸੀਂ ਬਥੇਰਾ ਪੈਸਾ ਆਸੇ-ਪਾਸੇ ਇੱਧਰ ਲਾ ਦਿੰਨੇ ਆ, ਆਪਦੇ ਐਸ਼ੋ ਆਰਾਮ ਵਾਸਤੇ ਲਾ ਦਿੰਨੇ ਆ, ਪਰ ਉਹ ਦਸਵੰਤ ਚੋਂ ਇੱਕ ਦਸਵੰਤ ਕੱਢ ਕੇ ਇਸ ਗਰੀਬ ਦੀ ਮਦਦ ਜ਼ਰੂਰ ਕਰੋ। ਸਕਰੀਨ ਤੇ ਬਾਈ ਦਾ, ਬਾਈ ਮੋਬਾਈਲ ਤਾਂ ਰੱਖਦਾ ਨਹੀਂ, ਪਰ ਕੋਸ਼ਿਸ਼ ਕਰਦੇ ਆ ਕਿ ਕੋਈ ਅਜਿਹਾ ਸੰਪਰਕ ਲਾ ਦਈਏ ਜਿਹਦੇ ਨਾਲ ਇਹ ਪਰਿਵਾਰ ਦੀ ਮਦਦ ਹੋ ਸਕੇ। ਕੋਸ਼ਿਸ਼ ਕਰਾਂਗੇ ਜਿਹੜਾ ਅਕਾਊਂਟ ਨੰਬਰ ਵੀ ਇਹਨਾਂ ਦਾ ਲਾਉਣ ਦੀ, ਕੋਈ ਤਿਲ ਫੁੱਲ ਜਿੰਨੀ ਵੀ ਸਹਾਇਤਾ ਕਰ ਸਕਦਾ ਕਰੋ। ਪੈਸੇ ਮੰਜੀ ਤੇ ਬੈਠੇ ਸੀ?
ਹਾਂ, ਇੱਥੇ ਆ ਮਾਂ ਕਿੱਥੇ ਮੈਂ ਬੈਠੀ ਆ।
ਅੱਛਾ,
ਇੱਥੇ ਮੰਜੀ ਤੇ ਮੈਂ।
ਮੈਨੂੰ ਚੀਕਾਂ ਨਿਕਲ ਗਈਆਂ।
ਅੱਛਾ, ਜਦੋਂ ਛੱਤ ਡਿੱਗੀ ਉੱਤੇ?
ਹਾਂ, ਛੱਤ ਡਿੱਗੀ ਆ।
ਹੂੰ।
ਹੈਂ।
ਕਿੰਨੇ ਕੁ ਦਾ ਟਾਈਮ ਸੀਗਾ?
10 ਵਜੇ।
10 ਵਜੇ ਤੜਕੇ ਦੇ?
ਹਾਂ।
ਠੀਕ ਹੈ, ਜਦੋਂ ਤੜਕੇ ਮੀਂਹ ਆਇਆ ਉਦੋਂ ਡਿੱਗੀ ਆ ਇਹ?
ਹਾਂ, ਉਦੋਂ ਡਿੱਗੀ ਆ।
ਹੂੰ।
ਤੇ ਮੈਂ ਦੂਜੇ ਪਾਸੇ ਹੋ ਗਈ।
ਬਚ ਗਏ ਉਹਦੇ ਨਾਲ
ਬਚ ਗਈ। ਆਪਾਂ ਨੂੰ ਝੂਠ ਮਾਰਦੇ।
ਹੂੰ।
ਤੇ ਮੈਂ ਕਿਹਾ ਬੱਲ ਕੀ ਟੁੱਟ ਕੇ, ਕਾਸਤਾ ਟੁੱਟ ਕੇ।
ਹੂੰ।
ਕੋਈ ਮੈਨੂੰ ਨਹੀਂ ਪਤਾ ਲੱਗਿਆ, ਮੈਨੂੰ ਨਹੀਂ ਪਤਾ ਲੱਗਿਆ।
ਅੱਛਾ ਜੀ।
ਮੈਂ ਬੈਠੀ ਆ ਐਸੇ ਮੰਜੇ ਤੇ।
ਹੂੰ।
ਤੇ ਮੈਨੂੰ ਕਹਿੰਦੀ ਕੀ ਹੋ ਗਿਆ ਜੀ? ਮੈਨੂੰ ਇਹ ਸਾਡੀ ਕੁੜੀ ਬਹੂ ਨੇ ਸਾਡੀ ਨੇ, ਨੂੰਹ ਨੇ ਮੇਰੀ ਨੇ।
ਹੂੰ।
ਮੈਨੂੰ ਕਹਿੰਦੀ ਕੀ ਹੋ ਗਿਆ, ਕੀ ਹੋ ਗਿਆ?
ਹਾਂ।
ਮੈਂ ਮੂੰਹ ਤੇ ਲਿਆ ਆਪਣਾ ਛੱਤੀ ਗਿਆ ਆਪਾਂ।
ਹੂੰ।
10 ਵਜੇ ਚਾਹ ਪੀਂਦੇ ਸੀ ਅਸੀਂ।
ਠੀਕ ਹੈ।
10 ਵਜੇ ਮੈਂ ਇਹਨੇ ਤੜੀ।
ਹੂੰ।
ਮੈਨੂੰ ਕਹਿੰਦੀ ਚਾਹ ਪਿਲਾ, ਮੈਂ ਰੋਟੀ ਖਾ ਲਈ।
ਹੂੰ।
ਚਾਹ ਨਹੀਂ, ਮੈਂ ਰੋਟੀ ਖਾ ਕੇ ਨਾ।
ਹੋਰ ਕੌਣ ਸੀ ਤੁਹਾਡੇ ਕੋਲੇ ਜਦੋਂ ਛੱਤ ਡਿੱਗੀ ਆ?
ਮੁੰਡਾ ਸੀਗਾ।
ਤੁਹਾਡੇ ਕੋਲੇ ਬੈਠਾ ਸੀ?
ਹਾਂ, ਮੇਰੇ ਕੋਲੇ ਬੈਠਾ ਸੀਗਾ ਉਹ।
ਠੀਕ ਹੈ। ਇਹ ਛੱਡ ਦੂੰ ਮਾਤਾ, ਹਾਂ।
ਬੈਠਾ ਸੀ ਨਾ।
ਠੀਕ ਹੈ।
ਬੈਠਾ ਸੀ।
ਹੂੰ।
ਆਪਾਂ ਕਿਉਂ ਝੂਠ ਮਾਰ ਗਏ?
ਹਾਂ, ਸੱਟੋਂ ਤਾਂ ਬਚ ਗਏ ਤੁਸੀਂ?
ਹਾਂ।
ਠੀਕ ਹੈ।
ਛੱਤ।
ਕਿੰਨੇ ਕਮਰੇ ਪਾਏ ਸੀਗੇ?
ਇੱਕ ਕਮਰਾ ਸੀਗਾ।
ਇੱਕੋ ਕਮਰਾ ਸੀਗਾ?
ਹਾਂ।
ਉਹ ਵੀ ਡਿੱਗ ਪਿਆ?
ਉਹ ਵੀ ਡਿੱਗ ਗਿਆ।
ਹੂੰ। ਕਿੰਨਾ ਇੱਧਰ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿਉਂਕਿ ਪੰਚਾਇਤ ਨੇ ਇਹ ਤੋਂ ਪਹਿਲਾਂ ਇਹਨਾਂ ਦੀ ਮਦਦ ਕੀਤੀ ਆ ਪਰਿਵਾਰ ਦੀ। ਸਰਪੰਚ ਸਾਹਿਬ, ਇਹ ਕਿਵੇਂ ਘਟਨਾ ਵਾਪਰੀ, ਥੋੜਾ ਤੁਸੀਂ ਦੱਸੋਗੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬੂਟਾ ਸਿੰਘ ਇੱਕ ਭਗਤ ਬੰਦਾ ਹੈ ਜੀ।
ਜੀ।
ਜੇ ਆਪਾਂ ਕਹੀਏ ਵੀ ਕੋਈ ਇਹ ਬਹੁਤਾ ਹੁਨਰੀ ਹੈ, ਕੋਈ ਚੰਗੀ ਦਿਹਾੜੀ ਪਾਉਂਦਾ ਹੋਊਗਾ, ਉਹਨਾਂ ਪਰਿਵਾਰਾਂ ਚੋਂ ਹੈ ਨਹੀਂ ਜੀ।
ਹੂੰ।
ਮਾਤਾ ਇਹਦੀ ਮੈਂਟਲੀ ਅਪਸੈਟ ਹੈ ਜੀ।
ਹੂੰ।
ਤੇ ਆਪਦੇ ਮਾਤਾ ਪਿਤਾ ਨੂੰ, ਆਪਦੇ ਜਵਾਕਾਂ ਦੀ ਪਾਲਣ ਪੋਸ਼ਣ ਜਿਹੜੀ ਕੋਈ 3-400 ਰੁਪਏ ਦਿਹਾੜੀ ਉਹਦੇ ਨਾਲ ਕਰਦਾ ਹੈ ਜੀ।
ਜੀ।
ਤੇ ਮਕਾਨ ਇਹਨੇ ਸਾਲ ਕੁ ਪਹਿਲਾਂ ਲਿਆ ਜੀ ਇਹ, ਤੇ ਕਿਸ਼ਤਾਂ ਵੀ ਨਹੀਂ ਹਜੇ ਇਹਦੀਆਂ ਪੂਰੀਆਂ ਆਈਆਂ ਜੀ।
ਅੱਛਾ, ਉਹ ਇਹਦਾ ਕਿਸ਼ਤਾਂ ਤੇ ਸੀਗਾ?
ਨਹੀਂ ਜੀ ਨਹੀਂ, ਸਾਰਾ ਕਿਸ਼ਤਾਂ ਤੇ ਸੀ ਵੀ, ਉਹਦਾ ਵੀ ਅਜੇ ਖਰਚਾ ਰਹਿੰਦਾ।
ਹੂੰ।
ਛੱਪੜ ਦੇ ਕਿਨਾਰੇ ਮਕਾਨ ਹੈ ਜੀ। ਪਿਛਲੇ ਦਿਨੀ ਜਦੋਂ ਬਾਰਿਸ਼ ਆਈ ਹੈ, ਮਕਾਨ ਡੂੰਘਾ ਹੈ ਜੀ, ਰਸਤੇ ਨਾਲੋਂ ਲਗਭਗ ਫੁੱਟ 1.5 ਫੁੱਟ ਡੂੰਘਾ ਹੈ ਜੀ।
ਹੂੰ। ਜੀ।
ਤੇ ਮਕਾਨ ਸਾਰਾ ਡਿੱਗ ਪਿਆ ਜੀ, ਸਮਾਨ ਵਗੈਰਾ ਬਚ ਗਿਆ, ਮਾਤਾ ਦੇ ਉੱਪਰ ਇਹ ਛੱਤ ਡਿੱਗ ਪੈਣੀ ਸੀ।
ਹੂੰ।
ਤੇ ਧੰਨ ਹੈ ਜਿਹੜਾ ਵਿਚਾਰਾ ਇਹ ਆਪਦਾ ਪਾਲਣ ਪੋਸ਼ਣ ਕਰਦਾ ਹੈ। ਇਹ ਤਾਂ ਹੁਣ ਥੋੜਾ ਜਿਹਾ ਅਸੀਂ ਥੋੜਾ ਜਿਹਾ ਇਹਨੂੰ ਹੱਲਾਸ਼ੇਰੀ ਦਿੱਤੀ ਹੈ ਵੀ ਭਾਈ ਤੂੰ ਲੱਗ, ਹੈਗੇ ਆ ਸਹਿਯੋਗੀ ਸੱਜਣ, ਕੁਛ ਨਗਰਾਂ ਦੀਆਂ ਵੀ ਸਹਿਯੋਗ ਕਰਾਂਗੇ ਵੀ ਆਂਦੇ ਨੇ ਹਾਂ, ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਹੂੰ। ਜੀ। ਹੂੰ। ਇਹਦੇ ਛੱਤ ਖੜੀ ਹੋ ਸਕੇ। ਜੀ।
ਇਹ ਵਿਚਾਰ ਦੇ ਅਧੀਨ ਬੜੇ ਹੀ ਸੱਜਣ ਬੈਠੇ ਜੀ ਅਜਿਹੇ ਸੱਜਣਾਂ ਨੂੰ ਮੋਢਾ ਲਾਉਣ ਵਾਸਤੇ।
ਹੂੰ। ਬਿਲਕੁਲ ਬਾਈ।
ਜੈਨੂਅਨ ਤੇ ਲੋੜਵੰਦ ਪਰਿਵਾਰ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਨਸ਼ੇ ਪੱਤੇ ਦਾ ਖਰਚਾ ਨਹੀਂ।
ਹੂੰ। ਬਾਈ, ਜਿਹੜਾ ਅੱਜ ਦੇ ਟਾਈਮ 'ਚ ਮੋਬਾਈਲ ਨਹੀਂ ਰੱਖ ਸਕਦਾ ਬੰਦਾ, ਉਹ ਕਿੰਨਾ ਕੁ ਕੋਈ ਪਾਸੇ ਹੋਊਗਾ।
ਤੁਸੀਂ ਡਾਇਰੈਕਟਲੀ ਆਉਣ ਸਾਰੇ ਦੀ ਮਾਤਾ ਦੇ ਹਾਲਾਤ ਦੇਖੇ ਜੀ।
ਹੂੰ।
ਬੰਦੇ ਤੋਂ ਆਪਦੀ ਇੱਕ ਟਾਈਮ ਦੀ ਕੋਈ ਸਿਰ ਦੁੱਖ ਦੀ ਦਵਾਈ ਨਹੀਂ ਲਈਦੀ ਜੀ। ਜਿਹੜਾ ਬੰਦਾ ਆਪਦੀ ਮਾਂ ਨੂੰ ਸਾਂਭੀ ਜਾਂਦਾ ਲੰਮੇ ਸਮੇਂ ਤੋਂ, ਉਹਦੀ ਕਿੱਡੀ ਕੁਰਬਾਨੀ ਹੋਊਗੀ ਜੀ।
ਬਿਲਕੁਲ ਜੀ। ਹੂੰ।
ਕੋਈ ਟਾਇਲਟ ਫਲੈਸ਼ ਦਾ ਕੋਈ ਇੰਤਜ਼ਾਮ ਨਹੀਂ, ਕੋਈ ਪੰਚਾਇਤ ਨਹੀਂ, ਅਸੀਂ ਇਹਦੇ ਕੋਈ ਸੈਨੀਟੇਸ਼ਨ ਵਿਭਾਗ ਨੂੰ ਕਰਵਾ ਰਹੇ ਹਾਂ, ਪਰ ਉਹ ਸਮਾਂ ਤੇ ਲੰਮਾ ਪ੍ਰੋਸੀਜਰ ਹੈ ਜੀ।
ਜੀ ਜੀ।
ਜੇ ਆਪਾਂ ਕਹੀਏ ਐਟ ਏ ਟਾਈਮ ਬਣ ਜਾਣਗੇ, ਨਹੀਂ ਬਣਨੇ ਜੀ।
ਜਿੰਨਾ ਵੀ ਹੋ ਸਕਦਾ ਬਾਈ, ਤੁਸੀਂ ਵੈਸੇ ਪਹਿਲਾਂ ਵੀ ਕਰ ਰਹੇ ਹੋ ਤੇ ਹੋਰ ਮਦਦ ਕਰਿਓ।
ਹਾਂ, ਇਹਦੀ ਥੋੜਾ ਜਿਹਾ ਇਹਦੀ ਆਪਦੀ ਬੁੱਧੀ ਕਰਕੇ, ਘੱਟ ਨੌਲੇਜ ਕਰਕੇ ਥੋੜਾ ਜਿਹਾ ਇਹ ਪਿੱਛੇ ਹੈ ਜੀ, ਸਰਕਾਰੀ ਸਹੂਲਤਾਂ ਤੋਂ ਵੀ ਵਾਂਝਾ ਹੈ।
ਤੇ ਹੂੰ
ਪਰ ਜੇ ਆਪਾਂ ਕਹੀਏ ਵੀ ਮਕਾਨ ਇਹਨੂੰ ਸਰਕਾਰੀ ਸਹੂਲਤਾਂ 'ਚ ਹੁਣੇ ਪੈ ਜਾਊਗਾ ਜੀ, ਪੋਸੀਬਲ ਨਹੀਂ ਹੈਗਾ।
ਹੂੰ
ਆਵਾਸ ਯੋਜਨਾ ਦੇ ਅਧੀਨ ਇਹਦਾ ਸਰਵਾ ਜ਼ਰੂਰ ਕਰਵਾਇਆ, ਪਰ ਉਹਦੀ ਜਿਹੜੀ ਹੈਗਾ ਦਾਇਰਾ ਲਗਭਗ 2-2.5 ਸਾਲ ਉਹਦੀ ਵੈਰੀਫਿਕੇਸ਼ਨ ਤੇ ਲੱਗਣਗੇ ਜੀ।
ਜੀ,
ਪਰ ਪਰਿਵਾਰ ਅੱਜ ਬੈਠਾ ਹੈ ਜੀ, ਜਿਨ੍ਹਾਂ ਨੂੰ ਮੌਸਮ ਚੰਗਾ ਲੱਗਦਾ ਜੀ, ਇਹਦੇ ਲਈ ਮੌਸਮ ਕਹਿਰ ਬਣ ਕੇ ਆਇਆ ਜੀ।
ਪਰ ਲੋੜ ਤਾਂ ਅੱਜ ਹੈ। ਹੂੰ ਹੂੰ
ਕੋਈ ਬੈਠਣ ਨੂੰ ਉੱਠਣ ਨੂੰ ਥਾਂ ਹੈ ਨਹੀਂ। ਆ ਜਿਹੜੀ ਲੇਬਰ ਵੀ ਲੱਗੀ ਹੈ ਜੀ, ਇਹਦੇ ਕੋਈ ਆਂਢੀ ਗੁਆਂਢੀ ਤੇ ਸਹਿਯੋਗੀ ਸੱਜਣ ਹੈ।
ਬਿਲਕੁਲ
ਅਸੀਂ ਵੀ ਬੇਨਤੀ ਕਰਦੇ ਹਾਂ ਜੀ, ਇਹ ਜਮਾਂ ਸਪਸ਼ਟ ਹੈ ਜੀ, ਇੱਕ ਪੁੰਨ ਇੱਕ ਧਰਮ ਵਾਲਾ ਕੰਮ ਹੈ, ਸਹੀ ਧਰਮ ਕਿਸੇ ਗਰੀਬ ਦੇ ਲੇਖੇ ਪੈਸਾ ਲਾਉਣਾ।
ਠੀਕ ਹੈ ਜੀ। ਬਿਲਕੁਲ
ਜਿੰਨਾ ਲੱਗ ਸਕਦਾ ਵੱਧ ਤੋਂ ਵੱਧ ਇਹਦਾ ਸਹਿਯੋਗ ਕਰੋ ਜੀ।
ਜੀ
ਇੱਕ ਮਕਾਨ ਤੱਕ ਦੀ ਲਿਮਟ ਹੈ ਜੀ, ਕੋਈ ਉਸ ਤੋਂ ਅਸੀਂ ਵਾਧੂ ਪੈਸਾ ਇਹਨਾਂ ਇਸ ਪਰਿਵਾਰ ਲਈ ਨਹੀਂ ਮੰਗ ਰਹੇ।
ਜੀ।
ਅਸੀਂ ਵੀ ਸਹਿਯੋਗ ਕਰਾਂਗੇ ਜੀ, ਨਗਰ ਵੀ ਕਰੂਗਾ, ਪੰਚਾਇਤ ਨੂੰ ਵੀ।
ਜੀ
ਇਹਨੂੰ ਮੈਂ ਕਹਿ ਕੇ ਗਿਆ ਜੀ, ਕੁਛ ਕੁ ਫੰਡ ਮੈਂ ਆਪਦੇ ਨਿੱਜੀ ਖਾਤੇ ਚੋਂ ਦੇਊਂਗਾ ਤੇ ਇਹਦਾ ਆਪਾਂ ਕੁਛ ਨਾ ਕੁਛ ਕਰੀਏ।
ਹੂੰ ਬਿਲਕੁਲ ਜੀ। ਤੇ ਮੈਂ ਹੋਰ ਵੀ ਦਾਨੀ ਸੱਜਣਾਂ ਨੂੰ ਅਪੀਲ ਕਰਾਂਗਾ ਵੀਡੀਓ ਨਾਲ ਜੁੜਨ ਵਾਲੇ ਦਰਸ਼ਕਾਂ ਨੂੰ ਕਿ ਜਰੂਰ ਬਾਈ ਦੀ ਮਦਦ ਕਰੋ, ਲੋੜਵੰਦ ਪਰਿਵਾਰ ਆ, ਜਿੰਨਾ ਵੀ ਤਿਲ ਫੁੱਲ ਤੁਸੀਂ ਸਹਾਇਤਾ ਕਰ ਸਕਦੇ ਹੋ ਪਰਿਵਾਰ ਦੀ ਸਹਾਇਤਾ ਜਰੂਰ ਕਰਿਓ। ਜੁੜੇ ਰਹੋ Safar Television ਨਾਲ। ਧੰਨਵਾਦ।